ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਕੱਲ ਚਾਰ ਨੌਜਵਾਨਾਂ ਨੂੰ ਹੈਰੋਇਨ ਸਮੇਤ ਪੰਜਾਬ ਪੁਲਿਸ ਵੱਲੋਂ ਕਾਬੂ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਗਈ। ਅੱਜ ਉਹਨਾਂ ਦੀ ਨਿਸ਼ਾਨਦੇਹੀ ਤੇ ਪਿੰਡ ਰਾਜੋਕੇ ਦੇ ਘਰ ਵਿੱਚ ਤਲਾਸ਼ੀ ਦੌਰਾਨ ਵੱਡੀ ਮਾਤਰਾ 'ਚ ਹੈਰੋਇਨ, ਨਜਾਇਜ਼ ਅਸਲਾ ਬਰਾਮਦ ਹੋਇਆ ਦੱਸਿਆ ਜਾਂਦਾ ਹੈ। ਇਸ ਸੰਬੰਧੀ ਡੀਐਸਪੀ ਭਿੱਖੀਵਿੰਡ ਜਾਣਕਾਰੀ ਦਿੰਦੇ ਹੋਏ, ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ। ਸਾਡੇ ਚੈਨਲ ਨੂੰ ਸੋਸ਼ਲ ਮੀਡੀਆ ਦੀਆਂ ਹੋਰ ਵੀ ਐਪਾਂ ਤੇ ਦੇਖਿਆ ਜਾ ਸਕਦਾ ਹੈ, ਜਿਸ ਸੰਬੰਧੀ ਆਪ ਜੀ ਨੂੰ ਜਲਦੀ ਸੂਚਿਤ ਕਰ ਦਿੱਤਾ ਜਾਵੇਗਾ।
BSF ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਿਕਵਰੀ ਕਰ ਰਹੀ ਹੈ। ਜੇ ਤੁਹਾਨੂੰ ਯਾਦ ਹੋਵੇਗਾ ਜੇ ਕੱਲ੍ਹ ਹੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੋਕੇ ਤੋਂ ਅਰੈਸਟ ਕੀਤੇ ਗਏ ਸੀ, ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਟਲ ਪਹਿਲਾਂ ਹੀ ਬਰਾਮਦ ਹੋ ਚੁੱਕੇ ਸੀ। ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਪੰਜਾਬ ਪੁਲਿਸ ਤੇ BSF ਨੂੰ ਮਿਲੀ ਕਿ ਜਸਵਿੰਦਰ ਸਿੰਘ ਸਨ of Karaj Singh, ਜਿਹਨੂੰ ਪਹਿਲਾਂ ਹੀ SOC Amritsar ਵੱਲੋਂ ਮੁਕੱਦਮਾ ਨੰਬਰ 30/24 ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇਹਦੇ ਘਰ ਦੇ ਵਿੱਚ ਹੋਰ ਜਿਹੜੀ ਨਜਾਇਜ਼ ਸਮੱਗਰੀ ਤੇ ਪਿਸਟਲ ਵਗੈਰਾ ਬਰਾਮਦ ਹੋ ਸਕਦੇ ਨੇ, ਜਿਸ ਤਹਿਤ ਪੰਜਾਬ ਪੁਲਿਸ ਤੇ BSF ਨੇ ਸਾਂਝਾ ਸਰਚ ਆਪਰੇਸ਼ਨ ਇਸ ਦੇ ਘਰ ਦਾ ਕੀਤਾ। ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ। ਇਸ ਪਾਸੋਂ ਇੱਕ ਜਿਹੜਾ 30 ਦਾ ਸਟਾਰ ਪਿਸਟਲ, ਉਹਦੇ ਦੋ ਮੈਗਜ਼ੀਨ, ਤਿੰਨ ਰੌਂਦ, ਤਿੰਨ ਜਿਹੜੇ ਮੈਗਜ਼ੀਨ ਆ ਉਹ 9 mm ਦੇ ਤੇ 108 ਰੌਂਦ 9 mm, 3 ਕਿਲੋ 124 ਗ੍ਰਾਮ ਦੇ ਕਰੀਬ ਹੈਰੋਇਨ, ਆਪਣਾ 3 ਲੱਖ ਰੁਪਏ ਕੈਸ਼, ਦੋ ਤਰਾਜੂ ਜਿਹੜੇ ਜਿਹਦੇ ਨਾਲ ਇਹ ਹੈਰੋਇਨ ਤੋਲ ਕੇ ਵੇਚਦੇ ਨੇ, ਉਹ ਬਰਾਮਦ ਕੀਤੇ ਨੇ। ਇਸ ਸੰਬੰਧੀ ਥਾਣਾ ਖਾਲੜਾ ਵਿਖੇ FIR number 63 under section 21C NDPS Act ਤੇ 25 ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਹੈ, ਇਹ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਊਗਾ। ਇਹਦੇ ਪਾਸੋਂ ਜਿਹੜੇ ਇਹਨੂੰ ਸ਼ਾਮਲ ਤਫਤੀਸ਼ ਕਰਕੇ ਇਹਦੇ ਪਾਸੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਸ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ। ਜੋ ਵਿਅਕਤੀ ਵੀ ਇਸ ਤਫਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ। ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ, ਡਰੋਨ, ਕੈਸ਼ ਰਿਕਵਰੀ ਤੇ ਪਿਸਟਲਾਂ ਦੀ ਬਰਾਮਦਗੀ ਹੋਈ ਹੈ, ਇਹ ਇੱਕ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਐਫਰਟ ਹੈ। ਸੋ ਇਹ ਵਾਲੀ ਜਿਹੜੀ ਪ੍ਰਾਪਤੀ ਹੋਈ ਹੈ, ਇਹਦੇ ਵਿੱਚ ਬੀਐਸਐਫ 103 ਦੇ ਕਮਾਂਡੈਂਟ, ਉਹਨਾਂ ਦੀ ਜੀ ਬ੍ਰਾਂਚ, ਥਾਣਾ ਭਿੱਖੀਵਿੰਡ ਦੀ ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ, ਜਿਹੜੇ ਇੰਸਪੈਕਟਰ ਵਿਨੋਦ ਸ਼ਰਮਾ ਨੇ, ਉਹਨਾਂ ਦਾ ਅਹਿਮ ਰੋਲ ਰਿਹਾ।